ਕਿ ਇੱਕ ਸ਼ੈੱਡ ਬਣਾਉਣੀ, ਉਹਦੇ ਨਾਲ ਦੋ ਕਮਰੇ ਬਣਾਉਣੇ।
ਜੀ। ਜੀ।
ਆ ਸਾਡੀ ਸੋਚ ਇਹ ਹੋ ਗਈ ਆ ਕਿ ਕਿਸਾਨ ਵੀ ਆਪਣੇ ਫਾਰਮ ਦੇ ਉੱਪਰ ਆਪਣਾ ਦਫ਼ਤਰ ਬਣਾ ਕੇ ਬੈਠੇ।
ਜੀ। ਅੱਛਾ ਜੀ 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 ਜੀ।
ਉਹਦੇ ਵਿੱਚ ਅਸੀਂ ਇੱਕ ਕਹਿੰਦੇ ਦਫ਼ਤਰ ਬਣਾ ਕਿਸਾਨ ਭਰਾ ਆਪਣਾ, ਜਿਹਦੇ ਵਿੱਚ ਕੁਰਸੀਆਂ ਟੇਬਲ ਲਾ, ਸਵੇਰੇ ਸ਼ਾਮ ਨਹਾ ਧੋ ਕੇ ਬੈਠ, ਬਾਕੀ ਕੰਮ ਕਰੋ।
ਜੀ। ਹਾਂਜੀ। ਠੀਕ ਹੈ ਜੀ।
ਨਾਲ ਇੱਕ ਬਣਾਓ ਦਾ ਉਹਦੇ ਸਟੋਰ, ਜਿਹਦੇ ਵਿੱਚ ਤੁਸੀਂ ਦਵਾਈਆਂ ਖਾਦਾਂ ਰੱਖੋ।
ਜੀ। ਜੀ।
ਨਾਲ ਬਣਾਓ ਟਾਇਲਟ ਬਾਥਰੂਮ, ਜਿਹੜੀ ਕਿ ਲੇਬਰ ਲੱਗੀ ਆ ਉਹ ਉਹਦੇ ਵਿੱਚ ਜਾਵੇ, ਬਾਹਰ ਨਾ ਜਾਵੇ।
ਜੀ। ਹੂੰ। ਠੀਕ ਹੈ ਜੀ।
ਮੂਹਰੇ ਸ਼ੈੱਡ ਬਣਾ ਦਿਓ।
ਹਾਂ।
ਤਕਰੀਬਨ ਚਾਰ ਲੱਖ ਰੁਪਏ ਖਰਚਾ ਆਉਂਦਾ, ਅਸੀਂ ਦੋ ਲੱਖ ਰੁਪਏ ਕਿਸਾਨ ਨੂੰ ਦਿੰਦੇ ਹਾਂ।
<laughs> ਲਓ,
ਔਰ ਲੱਭਣ ਲੱਗੇ ਹਾਂ ਮੈਂ ਘਰ ਘਰ ਮੇਰੀ ਦੇਖੋ ਹੁਣ ਤੁਹਾਨੂੰ
ਇਹ ਲੱਭਦੇ ਫਿਰਦੇ ਆ ਕਿ ਕੋਈ ਐਂ ਕਰੇ ਤੇ ਪੈਸੇ ਲੈ ਲਓ।
ਮੈਂ ਖੁੰਬਾਂ ਦੀ ਅਸੀਂ ਤੁਹਾਨੂੰ ਟ੍ਰੇਨਿੰਗ ਦਵਾਂਗੇ ਪਹਿਲਾਂ।
ਠੀਕ ਹੈ।
ਟ੍ਰੇਨਿੰਗ ਦਵਾ ਕੇ ਫਿਰ ਉਹਨੂੰ ਬਣਾਉਣਾ ਦੱਸਾਂਗੇ। ਬਣਾਉਣ ਤੋਂ ਬਾਅਦ ਉਹਦੇ ਉੱਤੇ ਸਬਸਿਡੀ ਹੈ, ਚੌਵੀ ਲੱਖ ਰੁਪਈਆ ਇੱਕ ਯੂਨਿਟ ਤੇ ਸਬਸਿਡੀ ਹੈ।
ਠੀਕ ਹੈ।
ਇਹਨਾਂ ਕਿਸਾਨ ਵੀਰ ਨੇ ਆ ਦੇਖੋ ਬਹੁਤ ਵਧੀਆ ਗਡੋਇਆਂ ਦਾ ਲਾਇਆ।
ਹਾਂ, ਇਹਦੇ ਕਿੰਨੇ ਪੈਸੇ ਦੇ ਦੋਗੇ ਤੁਸੀਂ?
ਇਹ ਇਹ ਤੇ ਇੱਕ ਲੱਖ ਰੁਪਈਆ ਖਰਚ ਆਉਂਦਾ, ਪੰਜਾਹ ਹਜ਼ਾਰ ਰੁਪਈਆ ਅਸੀਂ ਸਬਸਿਡੀ ਦਿੰਦੇ ਹਾਂ।
ਜੀ। ਅੱਛਾ ਜੀ।
ਤੀਹ ਬਾਈ ਵੀਹ ਦਾ ਛੇ।
ਆਪਣੇ ਨਾਲ ਬਾਗਬਾਨੀ ਵਿਭਾਗ ਦੇ ਇੱਧਰ ਜਲੰਧਰ ਦੇ ਇੰਚਾਰਜ ਹੈ, ਨਵਾਂ ਸ਼ਹਿਰ ਦੇ ਇੰਚਾਰਜ ਹੈ ਬਾਈ ਪਰਮਜੀਤ ਸਿੰਘ, ਡਾਕਟਰ ਪਰਮਜੀਤ ਸਿੰਘ ਨਾਲ ਆ ਮੇਰੇ ਨਾਲ ਸਰਪੰਚ ਸਾਹਿਬ ਆ, ਸਰਪੰਚ ਹਰਜਿੰਦਰ ਸਿੰਘ।
ਨਵਾਂ ਸ਼ਹਿਰ, ਡਾਕਟਰ ਪਰਮਜੀਤ ਸਿੰਘ।
ਇਹਨਾਂ ਦੇ ਅਸਲ ਦੇ ਵਿੱਚ ਆਏ ਸੀ ਗੰਡੋਇਆਂ ਦੀ ਖਾਦ ਦੀ ਜਾਣਕਾਰੀ ਲੈਣ ਵਾਸਤੇ। ਤਾਂ ਇੱਥੇ ਸਾਨੂੰ ਅਚਾਨਕ ਚਲਦੀ ਚਲਦੀ ਵੀਡੀਓ ਦੇ ਵਿੱਚ ਨਾ ਡਾਕਟਰ ਸਾਹਿਬ ਆ ਗਏ ਤੇ ਡਾਕਟਰ ਸਾਹਿਬ ਕਹਿੰਦੇ ਵੀ ਕਿਸਾਨਾਂ ਤੋਂ ਤਾਂ ਪੈਸਾ ਲਿਆ ਨਹੀਂ ਜਾ ਰਿਹਾ, ਸਰਕਾਰ ਜਿਹੜੇ ਹਿਸਾਬ ਨਾਲ ਦੇਣਾ ਚਾਹ ਰਹੀ ਆ। ਹੁਣ ਮੈਂ ਬਾਹਲਾ ਟਾਈਮ ਨਹੀਂ ਲਾਉਂਦਾ, ਡਾਕਟਰ ਸਾਹਿਬ ਤੁਸੀਂ ਦੱਸੋਗੇ ਕਿਹੜੀ ਕਿਹੜੀ ਚੀਜ਼ ਤੇ ਕਿਸਾਨ ਬੜੀ ਆਸਾਨੀ ਨਾਲ ਪੈਸੇ ਲੈ ਸਕਦੇ ਸਰਕਾਰ ਤੋਂ?
ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰ ਜਿਹੜੇ ਇਸ ਚੈਨਲ ਦੇ ਮਾਧਿਅਮ ਨਾਲ ਸੁਣ ਰਹੇ, ਉਹਨਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਪਰਮਜੀਤ ਸਿੰਘ ਹੈ ਜੀ।
ਜੀ।
ਮੈਂ ਬਾਗਬਾਨੀ ਵਿਭਾਗ ਵਿੱਚ ਬਤੌਰ ਬਾਗਬਾਨੀ ਵਿਕਾਸ ਅਫਸਰ ਨੌਕਰੀ ਨਿਭਾ ਰਿਹਾ ਹਾਂ।
ਜੀ ਜੀ।
ਸਾਡਾ ਬਾਗਬਾਨੀ ਵਿਭਾਗ ਫੁੱਲਾਂ ਦੀ, ਫਲਾਂ ਦੀ, ਸ਼ਹਿਦ ਦੀ ਮੱਖੀਆਂ ਦੀ, ਮਸ਼ਰੂਮ ਦੀ, ਗਡੋਇਆਂ ਦੀ ਖਾਦ ਦੀ ਗੱਲ ਕਰਦਾ।
ਜੀ।
ਜਦੋਂ ਵੀ ਅਸੀਂ ਚਾਹੁੰਦੇ ਹਾਂ ਕਿ ਕਿਸਾਨ ਵੀਰ ਝੋਨੇ ਕਣਕ ਚੋਂ ਬਾਹਰ ਨਿਕਲ ਔਰ ਇਹ ਜਿਹੜੀ ਬਾਗਬਾਨੀ ਨੂੰ ਅਪਣਾਉਣ।
ਜੀ। ਜੀ।
ਬਾਗਬਾਨੀ ਥੋੜ੍ਹੇ ਸਮੇਂ ਦੀ ਫਸਲ ਤੇ ਮੁਨਾਫਾ ਵੱਧ, ਲੇਕਿਨ ਚੱਕਰ ਇਹ ਆ ਵੀ ਥੋੜ੍ਹਾ ਜਿਹਾ ਸਾਡਾ ਕਿਸਾਨ ਸੋਚ ਇਹ ਰੱਖਦਾ ਵੀ ਭਾਈ ਕਣਕ ਬੀਜ ਦਿੱਤੀ, ਵੱਢ ਲਈ, ਪੈਸੇ ਲੈ ਲਏ, ਪਰ ਕਦੇ ਵੀ ਕਾਪੀ ਪੈਨ ਨਹੀਂ ਚੱਕਦਾ।
ਜੀ ਜੀ, ਕੋਈ ਸ਼ੱਕ ਵਾਲੀ ਗੱਲ ਹਾਂ। ਹੂੰ।
ਜੇ ਕਿਤੇ ਕਾਪੀ ਪੈਨ ਚੱਕ ਕੇ ਨੋਟ ਕਰੇ ਵੀ ਮੈਂ ਕੀ ਪਾਇਆ ਤੇ ਕੀ ਕੱਢਿਆ, ਤਾਂ ਉਹ ਕਣਕ ਲਾਊਂਗਾ ਨਹੀਂ।
ਜੱਟ ਦੇ ਘਰੇ ਜੱਟ ਹੀ ਜੰਮਦਾ, ਮਨੀਮ ਨਹੀਂ ਜੰਮਦਾ।
ਇਹ ਬਸ ਆਹੀ ਰੌਲਾ। ਅਸੀਂ ਉਹਨੂੰ ਕਹਿੰਦੇ ਹੁਣ ਬਿਜ਼ਨਸਮੈਨ ਬਣ, ਜਿੱਦਾਂ ਦੁਨੀਆ ਕਰਦੀ ਆ।
ਹਾਂ ਹਾਂ।
ਠੀਕ ਹੈ ਜੀ। ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਇੱਥੇ ਤੁਹਾਡੇ ਕੋਲ ਸੱਲਾਂ ਖੁਰਦ ਆ, ਉੱਥੇ ਦੇ ਸਰਪੰਚ ਗਰਚਾ ਭਰਾ ਬਾਹਰੋਂ ਆਏ, ਕੈਨੇਡਾ ਤੇ ਅਮਰੀਕਾ 'ਚ ਭਰਾ ਨੇ, ਉਹਨਾਂ ਨਾਲ ਮੇਰੀ ਮੁਲਾਕਾਤ ਹੋ ਗਈ।
ਜੀ। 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 ਜੀ।
ਮੈਂ ਉਹਨਾਂ ਨੂੰ ਦੱਸਿਆ ਜੀ, ਮੈਂ ਕਿਹਾ ਜੀ ਹੁਣ ਤੁਹਾਡੀ ਜ਼ਮੀਰ ਕੀ ਕਹਿ ਰਹੀ ਆ?
ਜੀ।
ਉਹ ਕਹਿੰਦੇ ਮੇਰੀ ਜ਼ਮੀਰ ਕਹਿ ਰਹੀ ਆ ਵੀ ਮੈਂ ਪਾਣੀ ਦਾ ਤੁਪਕਾ ਤੁਪਕਾ ਬਚਾ ਕੇ ਮੈਂ ਪੰਜਾਬ ਵਾਸੀਆਂ ਨੂੰ ਦੇਵਾਂ।
ਜੀ।
ਇਹ ਐਨ ਆਰ ਆਈ ਭਰਾ ਦੀ ਗੱਲ ਹੈ, ਜਿਵੇਂ ਸਾਡੇ ਸਰਪੰਚ ਸਾਹਿਬ ਦੀ ਸੋਚ ਹੈ।
ਹੂੰ। ਜੀ।
ਉਹਨਾਂ ਨੇ ਕਿਹਾ ਵੀ ਮੈਂ ਕੀ ਕਰ ਸਕਦਾ? ਮੈਂ ਕਿਹਾ ਜੀ ਇੱਕ ਕੰਮ ਕਰ ਲਓ ਜੀ, ਤੁਸੀਂ ਜਿੰਨੀ ਫਸਲ ਹੈ ਕਣਕ ਝੋਨਾ ਛੱਡ ਦਿਓ।
ਜੀ।
ਕਹਿੰਦਾ ਮੈਂ ਤਿਆਰ।
ਹੋਰ ਦੱਸ। ਮੈਂ ਕਿਹਾ ਜੀ ਇੱਦਾਂ ਕਰੋ ਵੀ ਉਸ ਜ਼ਿਮੀਂਦਾਰ ਨੂੰ ਦੇ ਦਿਓ ਜਿਹਦੇ ਘਰ ਜ਼ਮੀਨ ਘੱਟ ਆ ਪਰ ਮਿਹਨਤੀ ਆ।
ਹਾਂਜੀ।
ਉਸੇ ਪਿੰਡ ਦਾ ਸਰਪੰਚ ਆ ਸੁਖਦੀਪ ਸਿੰਘ, ਉਹਨੂੰ ਅਸੀਂ ਦਿੱਤੀ ਸਿਰਫ ਪੱਚੀ ਹਜ਼ਾਰ ਰੁਪਈਆ।
ਜੀ।
ਕਹਿੰਦਾ ਮੈਂ ਸਾਲ ਦਾ ਲੈਣਾ, ਸ਼ਰਤ ਇਹ ਆ ਵੀ ਤੂੰ ਕਣਕ ਝੋਨਾ ਛੱਡ ਕੇ ਸਬਜ਼ੀਆਂ ਬੀਜੂੰਗਾ।
ਕਣਕ ਤੇ ਝੋਨਾ ਨਹੀਂ ਲਾਉਣਾ, ਜੀ।
ਅੱਜ ਉਸ ਘਰ ਦੇ ਵਿੱਚ ਡਰਿਪ ਦੇ ਉੱਤੇ ਪੰਜ ਖੇਤ ਉਸਨੇ ਗੋਭੀ ਲਾਈ ਆ,
ਉਹ ਵੀ ਆਪਾਂ ਲਵਾ ਰਹੇ ਹਾਂ ਸ਼ੁਰੂ।
ਜੀ
ਠੀਕ ਹੈ ਜੀ, ਪੰਜ ਖੇਤ ਹੀ ਉਸਨੇ ਪਿਆਜ਼ ਲਾ ਲਿਆ।
ਜੀ
ਸੋ ਕਹਿਣੇ ਦਾ ਭਾਵ ਐਨ ਆਰ ਵੀਰਾਂ ਨੂੰ ਆਪਣੇ ਧਰਤੀ ਨਾਲ ਮੋਹ ਜਾਗ ਗਿਆ, ਸਾਡੇ ਕਿਸਾਨਾਂ ਨੂੰ ਨਹੀਂ ਅਜੇ ਜਾਗਿਆ।
ਜੀ। ਹਾਂ ਹਾਂ।
ਉਹਨਾਂ ਦੀ ਐਗਜ਼ਾਮਪਲ ਇਹ ਮੇਰੇ ਕਿਸਾਨ ਭਰਾ ਨੇ।
ਉਹ ਮੈਂ ਦੱਸਦਾ, ਪਹਿਲਾਂ ਹੀ ਇਹਨਾਂ ਨੂੰ ਦੱਸ ਚੁੱਕਾ, ਇਹ ਖਿੱਚ ਕੇ ਆਪਣਾ ਜਿਹੜਾ ਜਨਮ ਭੂਮੀ ਹੈ ਨਾ, ਇਹ ਤਾਂ ਖਿੱਚ ਖਿੱਚ ਕੇ ਤੁਹਾਨੂੰ ਲਿਆਉਂਦੀ ਹੈ।
ਹਾਂ ਬਿਲਕੁਲ, ਬਸ ਉਹਨਾਂ ਖਿੱਚ ਆ ਗਈ। ਹੁਣ ਜਿਵੇਂ ਇਹਨਾਂ ਦੀ ਸੋਚ ਆ, ਮੈਂ ਤੁਸੀਂ ਯਕੀਨ ਕਰਿਓ ਮੇਰੀ ਪਹਿਲੀ ਬਾਈ ਸਾਲ ਦੀ ਸਰਵਿਸ ਜਲੰਧਰ ਦੀ ਹੈ, ਮੇਰਾ ਆਪਣਾ ਘਰ ਬਿਲਕੁਲ ਨਜ਼ਦੀਕ ਹੈ, ਬੰਗਿਆਂ 'ਚ ਮੈਂ ਰਹਿੰਦਾ।
ਜੀ। ਜੀ।
ਹੁਣ ਮੇਰਾ ਪ੍ਰੇਮ ਆਪਣੇ ਇਸ ਬਲਾਕ ਨਾਲ ਜਾਵੇ, ਜਿਵੇਂ ਐਨ ਆਰ ਆਈ ਭਰਾਵਾਂ ਨੂੰ ਜਾਗਿਆ, ਮੈਨੂੰ ਆਪਣੇ ਬਲਾਕ ਨਾਲ ਜਾਗਿਆ ਵੀ ਮੈਂ ਆਪਣੇ ਕੁਛ ਐਸਾ ਕਰਾਂ ਕਿ ਮੇਰੇ ਭਰਾ ਮੈਨੂੰ ਯਾਦ ਕਰਨ।
ਜੀ ਜੀ। ਡਾਕਟਰ ਸਾਹਿਬ, ਇੱਕ ਗੱਲ ਮੈਨੂੰ ਦੱਸੋ ਕਿ ਕਿਸਾਨ ਜਿਹੜਾ ਸ਼ੈੱਡ ਪਾਉਂਦੇ ਆ, ਖੁੰਬਾਂ ਦੀ ਖੇਤੀ ਕਰਦੇ ਆ, ਗੁੰਡਿਆਂ ਦਾ ਕਰਦੇ ਆ, ਇਹਦੇ 'ਚ ਲੋਕਾਂ ਨੂੰ ਪੈਸੇ ਕਿਵੇਂ ਮਿਲ ਸਕਦੇ ਆ, ਜਿਹੜੀ ਸਬਸਿਡੀ ਜਾਂ ਪੈਸਾ?
ਦੇਖੋ ਇਸ ਤਰ੍ਹਾਂ ਜਿੱਦਾਂ ਇਹਨਾਂ ਕਿਸਾਨ ਵੀਰ ਨੇ ਆ ਦੇਖੋ ਬਹੁਤ ਵਧੀਆ ਗਡੋਇਆਂ ਦਾ ਲਾਇਆ, ਇਹ ਇਹ ਤੇ ਇੱਕ ਲੱਖ ਰੁਪਈਆ ਖਰਚ ਆਉਂਦਾ, ਪੰਜਾਹ ਹਜ਼ਾਰ ਰੁਪਇਆ ਅਸੀਂ ਸਬਸਿਡੀ ਦਿੰਦੇ ਹਾਂ।
ਹਾਂ, ਇਹਦੇ ਕਿੰਨੇ ਪੈਸੇ ਦੇ ਦੋਗੇ ਤੁਸੀਂ? ਜੀ। ਅੱਛਾ।
ਤੀਹ ਬਾਈ ਵੀਹ ਦਾ ਛੇ ਸੌ ਸਕੁਅਰ ਫੁੱਟ ਦਾ ਬਣਨਾ ਇਹ ਤੀਹ ਬਾਈ ਵੀਹ ਦਾ, ਜਿਹਦੇ ਉੱਤੇ ਤਕਰੀਬਨ ਇੱਕ ਲੱਖ ਰੁਪਇਆ ਖਰਚ ਆਉਂਦਾ, ਅਸੀਂ ਪੰਜਾਹ ਹਜ਼ਾਰ ਰੁਪਇਆ ਸਬਸਿਡੀ ਦਿੰਦੇ ਹਾਂ ਸਬਸਿਡੀ।
ਜੀ ਜੀ ਜੀ। ਪੰਜਾਹ ਪਰਸੈਂਟ ਸਬਸਿਡੀ।
ਉਸ ਤੋਂ ਬਾਅਦ ਆ ਜਾਓ ਪੈਕ ਹਾਊਸ, ਜਿਵੇਂ ਸਰਪੰਚ ਸਾਹਿਬ ਨੇ ਬਣਾ ਕੇ ਰੱਖਿਆ।
ਜੀ। ਓਹੋ ਜੀ।
ਪੈਕ ਹਾਊਸ ਦਾ ਮਤਲਬ ਕੀ ਹੋਇਆ ਕਿ ਇੱਕ ਸ਼ੈੱਡ ਬਣਾਉਣੀ, ਉਹਦੇ ਨਾਲ ਦੋ ਕਮਰੇ ਬਣਾਉਣੇ।
ਹਾਂਜੀ ਜੀ ਜੀ
ਆ ਸਾਡੀ ਸੋਚ ਇਹ ਹੋ ਗਈ ਆ ਕਿ ਕਿਸਾਨ ਵੀ ਆਪਣੇ ਫਾਰਮ ਦੇ ਉੱਪਰ ਆਪਣਾ ਦਫ਼ਤਰ ਬਣਾ ਕੇ ਬੈਠੇ।
ਜੀ। ਅੱਛਾ ਜੀ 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 ਜੀ
ਉਹਦੇ ਵਿੱਚ ਅਸੀਂ ਇੱਕ ਕਹਿੰਦੇ ਦਫ਼ਤਰ ਬਣਾ ਕਿਸਾਨ ਭਰਾ ਆਪਣਾ, ਜਿਹਦੇ ਵਿੱਚ ਕੁਰਸੀਆਂ ਟੇਬਲ ਲਾ, ਸਵੇਰੇ ਸ਼ਾਮ ਨਹਾ ਧੋ ਕੇ ਬੈਠ, ਬਾਕੀ ਕੰਮ ਕਰੋ।
ਜੀ। ਹਾਂਜੀ। ਠੀਕ ਹੈ ਜੀ।
ਨਾਲ ਇੱਕ ਬਣਾਓ ਦਾ ਉਹਦੇ ਸਟੋਰ, ਜਿਹਦੇ ਵਿੱਚ ਤੁਸੀਂ ਦਵਾਈਆਂ ਖਾਦਾਂ ਰੱਖੋ।
ਜੀ। ਜੀ।
ਨਾਲ ਬਣਾਓ ਟਾਇਲਟ ਬਾਥਰੂਮ, ਜਿਹੜੀ ਕਿ ਲੇਬਰ ਲੱਗੀ ਆ ਉਹ ਉਹਦੇ ਵਿੱਚ ਜਾਵੇ, ਬਾਹਰ ਨਾ ਜਾਵੇ।
ਜੀ। ਹੂੰ। ਠੀਕ ਹੈ ਜੀ।
ਮੂਹਰੇ ਸ਼ੈੱਡ ਬਣਾ ਦਿਓ।
ਹਾਂ।
ਤਕਰੀਬਨ ਚਾਰ ਲੱਖ ਰੁਪਏ ਖਰਚਾ ਆਉਂਦਾ, ਅਸੀਂ ਦੋ ਲੱਖ ਰੁਪਏ ਕਿਸਾਨ ਨੂੰ ਦਿੰਦੇ ਹਾਂ।
<laughs> ਲੋ,
ਔਰ ਲੱਭਣ ਲੱਗੇ ਹਾਂ ਮੈਂ ਘਰ ਘਰ ਮੇਰੀ ਦੇਖੋ ਹੁਣ ਤੁਹਾਨੂੰ
ਇਹ ਲੱਭਦੇ ਫਿਰਦੇ ਆ ਕਿ ਕੋਈ ਐਂ ਕਰੇ ਤੇ ਫਸਲ ਲੈ ਲਓ।
ਆਪਣੇ ਦਾ ਸਭ ਕੁਝ ਤਿਆਰ।
ਮੈਂ ਜਦੋਂ ਮੈਂ ਜੁਆਇਨ ਕੀਤਾ, ਮੈਂ ਮੈਨੂੰ ਉਸ ਟਾਈਮੇ ਮੰਡੀ ਤੋਂ ਪਤਾ ਲੱਗਿਆ ਵੀ ਇੱਕ ਕਿਸਾਨ ਵੀਰ ਐਨ ਆਰ ਆਈ ਬਹੁਤ ਪ੍ਰੇਮ ਹੈ ਜ਼ਮੀਨ ਦੇ ਨਾਲ ਔਰ ਉਹ ਗਡੋਇਆਂ ਦਾ ਖਾਦ ਦਾ ਕੰਮ ਕਰਦਾ।
ਜੀ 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 ਜੀ।
ਇਹ ਨਹੀਂ ਸੀ ਇੱਥੇ। ਮੈਂ ਆ ਕੇ ਗਿਆ, ਮੈਂ ਭਾਜੀ ਨੂੰ ਮਿਲਿਆ, ਮੈਂ ਉਦੋਂ ਹੀ ਕਹਿਤਾ, ਮੈਂ ਕਿਹਾ ਢਾਈ ਲੱਖ ਰੁਪਇਆ ਤੁਹਾਡਾ ਪੱਕਾ, ਜਦੋਂ ਭਾਜੀ ਹੁਣੀ ਆ ਕੇ ਮੈਨੂੰ ਸੱਦ ਲਿਓ। ਅੱਜ ਸਵੇਰੇ ਫੋਨ ਆਇਆ ਤੇ ਮੈਂ ਆ ਪਹੁੰਚ ਗਿਆ, ਅੱਜੇ ਪਹੁੰਚ ਗਿਆ, ਮੈਂ ਟਾਈਮ ਵੀ ਨਹੀਂ ਲਾਇਆ ਕੁਛ, ਘੰਟਿਆਂ ਦੇ ਵਿੱਚ ਵਿੱਚ ਮੈਂ ਪਹੁੰਚ ਗਿਆ, ਹੈ ਨਾ ਜੀ।
ਇਹੋ ਜਿਹੇ ਅਫਸਰ ਆ ਆ ਆ ਆ ਆ ਅਫਸਰ ਹੁੰਦੇ ਆ, ਉਹ ਇਹ ਅਫਸਰ ਹੁੰਦੇ ਆ ਸਾਰੇ ਮਹਿਕਮੇ, ਸਾਰੇ ਮਾੜੇ ਬੰਦੇ ਨੇ, ਤੇ ਇਹੋ ਜਿਹੇ ਬੰਦੇ ਵੀ ਹੁੰਦੇ ਆ।
ਬਸ ਸਾਡੀ ਸੋਚ ਇਹ ਆ ਕਿ ਕਿਸਾਨ ਵੀਰ ਜਿਹੜਾ ਖੇਤ ਚੋਂ ਕਣਕ ਝੋਨੇ ਚੋਂ ਬਾਹਰ ਨਿਕਲ ਕੇ ਬਾਗਬਾਨੀ ਫਸਲਾਂ ਨੂੰ ਅਪਣਾਵੇ, ਅਸੀਂ ਹਰ ਤਰ੍ਹਾਂ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਹਾਂ।
ਮਤਲਬ ਮਤਲਬ ਮੇਰੇ ਕਹਿਣ ਤੋਂ ਬਾਅਦ ਇੱਕ ਇੱਕ ਗੱਲ ਮੈਨੂੰ ਮੇਰੇ ਦਿਮਾਗ ਚੋਂ ਨਿਕਲ ਜੇ, ਮੰਨ ਲਓ ਕਿਸੇ ਦੇ ਖੇਤ ਆਹ ਚੀਜ਼ ਬਣੀ ਹੋਈ ਹੈ,
ਅੱਛਾ, ਹੋਰ ਸੌਰੀ,
ਹਾਂਜੀ,
ਉਹ ਤੁਹਾਡੇ ਜ਼ਿਲ੍ਹੇ ਤੋਂ ਤਾਂ ਬਾਹਰ ਹੈ, ਉਹ ਫਿਰ ਕਿਹਦੇ ਕੋਲ ਜਾਵੇ ਕਿ ਮੈਨੂੰ ਭਾਈ ਦੋ ਲੱਖ ਦਿਓ?
ਦੇਖੋ, ਜਿੱਦਾਂ ਅਸੀਂ ਕਹਿੰਦੇ ਆ ਵੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਬਾਗਬਾਨੀ ਵਿਭਾਗ ਦਾ ਦਫ਼ਤਰ ਆ, ਹਰ ਬਲਾਕ ਦੇ ਉੱਪਰ ਬਾਗਬਾਨੀ ਵਿਕਾਸ ਅਫਸਰ ਆ, ਬਸ ਉਹਨਾਂ ਕੋਲ ਜਾਣੇ ਦੀ ਲੋੜ ਹੈ।
ਹਾਂਜੀ, ਉਹਦੇ ਕੋਲ ਜਾਵੇ ਜੀ।
ਸਾਡਾ ਬਾਗਬਾਨੀ ਵਿਭਾਗ ਇੱਕ ਛੋਟਾ ਜਿਹਾ ਵਿਭਾਗ ਆ ਔਰ ਸੇਵਾ ਏਡੀ ਵੱਡੀ ਨਿਭਾ ਰਿਹਾ ਕਿ ਤੁਸੀਂ ਸੋਚ ਤੋਂ ਪਰੇ ਆ।
ਪ੍ਰੀਤ ਸ਼ੈੱਡ ਪਾ ਓਏ ਖੇਤ, ਦੋ ਲੱਖ ਰੁਪਈਆ ਲਈਏ ਇਹਨਾਂ ਤੋਂ।
ਅਸੀਂ ਬਿਲਕੁਲ
ਇੱਕ ਆਪਣੇ ਸੁਖਜਿੰਦਰ, ਇੱਕ ਦੱਸਾਂ ਮੈਂ ਹੋਰ ਗੱਲ ਕਰਨੀ ਚਾਹੁੰਦਾ।
ਜੀ ਜੀ ਹਾਂਜੀ
ਹੁਣ ਮੈਂ ਆਹ ਜਿਹੜਾ ਹੈਗਾ ਨਾ ਅੱਜ ਲਾ ਕੇ ਗਏ ਸੀ ਸਾਰਾ ਕੁਛ, ਮੈਂ ਮੂਹਰੇ ਸੀਜ਼ਨਲ ਖੁੰਬਾਂ ਦਾ ਵੀ ਨਾਲ ਕਰਨਾ ਚਾਹੁੰਦਾ।
ਜੀ,
ਬਿਲਕੁਲ ਖੁੰਬਾਂ ਦੀ ਅਸੀਂ ਤੁਹਾਨੂੰ ਟ੍ਰੇਨਿੰਗ ਦਵਾਂਗੇ। ਪਹਿਲਾਂ ਟ੍ਰੇਨਿੰਗ ਦਵਾ ਕੇ ਫਿਰ ਉਹਨੂੰ ਬਣਾਉਣਾ ਦੱਸਾਂਗੇ, ਬਣਾਉਣ ਤੋਂ ਬਾਅਦ ਉਹਦੇ ਉੱਤੇ ਸਬਸਿਡੀ ਹੈ, ਚੌਵੀ ਲੱਖ ਰੁਪਈਆ ਇੱਕ ਯੂਨਿਟ ਤੇ ਸਬਸਿਡੀ ਹੈ।
ਠੀਕ ਹੈ, ਠੀਕ ਹੈ। ਉਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਇਹ ਚਾਨਣਾ ਪਾਓ ਵੀ ਉਹ ਜਿੱਦਾਂ ਹੁਣ ਸਾਡਾ ਰੈਜ਼ੀਡੈਂਸ ਏਰੀਆ, ਇਹਦੇ ਵਿੱਚ ਅਸੀਂ ਖੋਲ੍ਹ ਸਕਦੇ ਹਾਂ ਜਾਂ ਕੋਈ ਹਟਵਾਂ ਚਾਹੀਦਾ?
ਇੱਦਾਂ ਦੀ ਕੋਈ ਗੱਲ ਨਹੀਂ, ਢਾਹਾਂ ਖੁੱਲਿਆ, ਦੇਖੋ ਢਾਹਾਂ ਖੁੱਲਿਆ ਨਾ ਜੀ, ਉਸੇ ਤਰ੍ਹਾਂ ਦਾ ਆਪਾਂ ਵੀ ਖੋਲ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ। ਪਰ ਮੈਂ ਪਹਿਲਾਂ ਸ਼ੁਰੂਆਤ ਸੀਜ਼ਨਲ ਖੁੰਬ ਤੋਂ ਕਰਨੀ ਚਾਹੁੰਦਾ।
ਬਿਲਕੁਲ ਦੋ ਤਰ੍ਹਾਂ ਕਰ ਸਕਦੇ ਹਾਂ, ਇੱਕ ਹੈਗੀ ਪੱਕਾ, ਇੱਕ ਹੈਗਾ ਕੱਚਾ ਸਟਰਕਚਰ।
ਹਾਂਜੀ ਹਾਂਜੀ ਹਾਂਜੀ
ਕੱਚਾ ਸਟਰਕਚਰ ਜਿਹੜਾ ਹੁੰਦਾ, ਜਿਵੇਂ ਕਿ ਤੁਸੀਂ ਬਾਂਸਾਂ ਦਾ ਖੜਾ ਕਰਕੇ ਸਟਰਕਚਰ, ਉਹਦੇ ਉੱਤੇ ਸਰਕੰਡਾ ਜੇ ਕਹਿ ਲਓ ਜਾਂ ਚੰਗੀ ਤਰ੍ਹਾਂ ਪਾ ਦਿਓ, ਉਹਨੂੰ ਬੰਦ ਕਰ ਦਿਓ, ਉਹਦੇ ਵਿੱਚ ਕੰਮ ਸ਼ੁਰੂ ਕਰੋ, ਉਹਦੇ ਉੱਤੇ ਕਰਨੇ ਤੇ ਅੱਸੀ ਹਜ਼ਾਰ ਰੁਪਇਆ ਸਬਸਿਡੀ ਹੈ।
ਹਾਂਜੀ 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 ਹਾਂਜੀ। ਠੀਕ, ਹਾਂਜੀ,
ਉਸੇ ਤੇ ਅੱਸੀ ਹਜ਼ਾਰ ਰੁਪਇਆ ਸਬਸਿਡੀ ਤੇ ਤੁਸੀਂ ਖੁੰਬਾਂ ਦਾ ਤਿਆਰੀ ਕਰ ਸਕਦੇ ਹੋ।
ਠੀਕ ਹੈ ਜੀ।
ਉਸ ਤੋਂ ਬਿਨਾਂ ਦੂਜਾ ਹੈਗਾ ਪੱਕਾ, ਜਿਹਦੇ ਵਿੱਚ ਕੰਪੋਸਟ ਯੂਨਿਟ ਬਣਨਾ, ਜਿਹਦੇ ਵਿੱਚ ਤੁਹਾਡਾ ਗਰੋਇੰਗ ਯੂਨਿਟ ਬਣਨਾ, ਇਹ ਜੇ ਉਹ ਉਹਦੇ ਵਿੱਚ ਉਹਦੇ ਉੱਤੇ ਤਕਰੀਬਨ ਅਠਾਈ ਲੱਖ ਦੇ ਕਰੀਬ ਸਬਸਿਡੀ ਆ, ਚੌਵੀ ਲੱਖ ਚੌਵੀ ਲੱਖ ਦੇ ਕਰੀਬ ਸਬਸਿਡੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਇਸ ਕਰਕੇ ਖੁੰਬਾਂ ਦਾ ਕਰੋ, ਉਹ ਤਕਰੀਬਨ ਤੁਹਾਡਾ ਖਰਚਾ ਉਹਦੇ ਉੱਤੇ ਲਾਓ ਪੰਜਾਹ ਲੱਖ ਦਾ ਖਰਚਾ ਹੈ, ਪੰਜਾਹ ਲੱਖ ਦੇ ਉੱਤੇ ਚੌਵੀ ਲੱਖ ਰੁਪਇਆ ਸਬਸਿਡੀ ਹੈ ਜੀ।
ਕਿੰਨੇ ਕਿੰਨੇ ਪਰਸੈਂਟ ਬਣ ਜਾਂਦੀ ਉਹ ਵੀ ਮਤਲਬ? ਹਾਂਜੀ,
ਚੱਕੋ
ਅੱਧੋ ਅੱਧ।
ਹਾਂਜੀ, ਮਤਲਬ ਕਿ ਤੁਸੀਂ ਬਾਗ ਲਾਉਂਦੇ ਹੋ, ਬਾਗ ਦੇ ਉੱਤੇ ਸਬਸਿਡੀ ਹੈ, ਢਾਈ ਖੇਤਾਂ ਦੇ ਵੀਹ ਹਜ਼ਾਰ ਰੁਪਇਆ ਦਿੰਨੇ ਬੂਟਿਆਂ ਦਾ ਖਰਚਾ ਨਿਕਲ ਆਉਂਦਾ,
ਅੱਧੋ ਅੱਧ।
ਹਾਂ, ਚਲੋ ਪਤਾ ਕਿੱਦਾਂ ਡਾਕਟਰ ਸਾਹਿਬ, ਹੁਣ ਮੈਂ ਇਹਨਾਂ ਨਾਲ ਗੱਲ ਕਰਕੇ ਹਟਾਂ, ਸਾਡੇ ਅਸੀਂ ਸੁਖਜਿੰਦਰ ਸਿੰਘ ਨਾਲ, ਇਹ ਮੈਂ ਚਾਰ ਕੁ ਮਹੀਨੇ ਇੱਥੇ ਰਿਹਾ ਕਰਨਾ।
ਬਾਗ ਲਾਓ।
ਦੇਖੋ ਹੁਣ ਪੂਰਾ ਸਾਲ ਖੜਾ ਤਾਂ ਨਹੀਂ ਆ ਹੋਣਾ, ਉੱਥੇ ਬੱਚੇ ਆ, ਪੋਤੇ ਪੋਤੀਆਂ ਆ, ਸਾਰੇ ਬੇਟੇ ਆ, ਉਹਨਾਂ ਦਾ ਵੀ ਕੰਮ ਠੀਕ ਆ, ਪਰ ਮੋਹ ਵੀ ਉੱਥੇ ਵੀ ਚਲੋ ਪੈ ਜਾਂਦਾ, ਜਿਸ ਜਿਸ ਮੁਲਕ 'ਚ ਰਹਿੰਦੇ ਉਹਦੇ ਨਾਲ ਵੀ ਮੋਹ ਪੈ ਜਾਂਦਾ।
ਨਹੀਂ ਠੀਕ ਹੈ,
ਚਾਰ ਸਾਢੇ ਚਾਰ ਪੰਜ ਮਹੀਨੇ ਮੈਂ ਇੰਡੀਆ ਰਿਹਾ ਕਰਨਾ। ਇੱਦਾਂ ਦਾ ਕੰਮ ਤੁਸੀਂ ਮੇਰਾ ਜਿੱਦਾਂ ਸਹਿਯੋਗ ਦਿੱਤਾ ਆ, ਗਾਹਾਂ ਵੀ ਦੇਣਾ ਆ।
ਹਰ ਤਰ੍ਹਾਂ ਤੁਹਾਡੇ ਨਾਲ, ਹਰ ਤਰ੍ਹਾਂ ਦੇ ਨਾਲ ਆ।
ਅਤੇ
ਮੈਂ ਤਾਂ ਬੈਗ 'ਚ ਪੈਸੇ ਪਾਈ ਫਿਰਦੇ ਤੁਹਾਡੇ ਵਾਸਤੇ।
ਮੈਂ ਇਹ ਚਾਹੁੰਦਾ ਵੀ ਇੱਥੇ ਤੁਹਾਡੇ ਦੇ ਕੇ ਮੈਂ ਦੂਜੀ ਜ਼ਿਮੀਂਦਾਰਾਂ ਨੂੰ ਇੱਥੇ ਬੁਲਾਵਾਂ ਵੀ ਆ ਕੇ ਦੇਖੋ ਕਿ ਵੀ ਸਾਡੇ ਐਨ ਆਰ ਆਈ ਭਰਾ ਕਿੱਦਾਂ ਕੰਮ ਕਰ ਰਹੇ ਨੇ, ਤੁਸੀਂ ਵੀ ਕਰੋ।
ਹਾਂਜੀ ਹਾਂਜੀ ਹਾਂਜੀ। ਮੈਂ ਕਹਿੰਦਾ ਜੀ ਆਇਆਂ ਨੂੰ, ਜਦ ਮਰਜ਼ੀ ਮੇਰੇ ਹੁੰਦੇ ਹੁੰਦੇ ਭਾਵੇਂ ਹੁਣ ਤੁਸੀਂ ਕੋਈ ਮੀਟਿੰਗ ਰੱਖੋ, ਕੋਈ ਗੱਲ ਨਹੀਂ।
ਠੀਕ ਹੈ ਜੀ, ਇੱਥੇ ਅਸੀਂ ਕਿਸਾਨਾਂ ਨੂੰ ਲੈ ਕੇ ਆਵਾਂਗੇ, ਉਹਨਾਂ ਨੂੰ ਦਿਖਾਵਾਂਗੇ, ਕਿਉਂਕਿ ਜਦੋਂ ਵੀ ਕੋਈ ਕਿਸਾਨ ਸਿੱਖਦਾ ਉਹ ਦੇਖ ਕੇ ਜ਼ਿਆਦਾ ਸਿੱਖਦਾ, ਗੱਲਾਂ 'ਚ ਨਹੀਂ ਆਉਂਦਾ।
ਜੀ ਜ਼ਰੂਰ ਜ਼ਰੂਰ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਇੱਥੇ ਅਸੀਂ ਦਿਖਾ ਸਕਦੇ ਹਾਂ।
ਹਾਂਜੀ,
ਇੱਕ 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 ਮਾੜਾ ਜਿਹਾ ਇੱਕ ਗੱਲ ਹੋਰ ਦੱਸ ਦਿਓ ਕਿ ਕੋਈ ਇਸ ਤਰ੍ਹਾਂ ਦੀ ਵੈਬਸਾਈਟ ਜਾਂ ਇਸ ਤਰ੍ਹਾਂ ਦਾ ਕੋਈ ਟੋਲ ਫ੍ਰੀ ਨੰਬਰ ਹੈਗਾ ਜਿਹੜਾ ਮੈਂ ਵੀਡੀਓ ਦੇ ਵਿੱਚ ਦੇ ਦਿਆਂ?
ਸੋ ਇਸ ਤਰ੍ਹਾਂ ਦੇਖੋ ਜੀ, ਮੇਰਾ ਨੰਬਰ ਪਹਿਲਾਂ ਤਾਂ ਲੈ ਲਓ ਪਝੱਤਰ ਜ਼ੀਰੋ ਅੱਸੀ ਅਠਾਰਾਂ ਅੱਠ ਅਠਾਈ।
ਫੋਨ ਬਹੁਤ ਆਉਣਗੇ।
ਮੈਂ ਕਹਿੰਦਾ ਜੀ, ਮੈਂ ਪਹਿਲਾ ਬੰਦਾ ਰਾਤ ਨੂੰ ਬਾਰਾਂ ਵਜੇ ਵੀ ਸੁਣਦਾ, ਪੁੱਛੋ ਕੈਨੇਡਾ ਤੋਂ।
ਮੈਂ ਕੈਨੇਡਾ ਤੋਂ ਕਰਦਾ ਰਹਿੰਦਾ ਫੋਨ ਇਹਨਾਂ ਨੂੰ।
ਦੂਜੀ ਗੱਲ ਮੇਰੀ ਇੱਕ ਹੋਰ ਖਾਸੀਅਤ ਆ, ਨੰਬਰ ਮੈਨੂੰ ਆ ਗਿਆ ਔਰ ਮੈਂ ਮੀਟਿੰਗ ਵਿੱਚ ਆ, ਮੈਂ ਵਾਪਸ ਕਾਲ ਕਰਦਾ।
ਹੂੰ।
ਇਸੇ ਕਰਕੇ ਪੂਰੇ ਜ਼ਿਮੀਂਦਾਰ ਇਸ ਚੀਜ਼ ਦੀ ਸਿਫਤ ਕਰਦੇ ਆ ਵੀ ਸਾਡੇ ਘਰ ਦੇ ਪੁੱਤ ਨਹੀਂ ਚੱਕਦਾ ਨੰਬਰ, ਪਰ ਤੁਸੀਂ ਵਾਪਸ ਵੀ ਚੱਕਦੇ ਹੋ।
ਸਹੀ ਗੱਲ ਹੈ,
ਇਸ ਕਰਕੇ ਸਾਡੇ ਕੋਲ ਇਦਾਂ ਦੀ ਬਿਲਕੁਲ ਨਹੀਂ ਹੈ। ਬਾਗਬਾਨੀ ਵਿਭਾਗ ਦਾ ਦਫ਼ਤਰ ਬੰਗਿਆਂ ਵਿੱਚ ਬਾੜੋਵਾਲ ਖੇਤੀਬਾੜੀ ਦਫ਼ਤਰ 'ਚ ਆ, ਨਵੇਂ ਸ਼ਹਿਰ I T I ground ਦੇ ਵਿੱਚ ਆ। ਜਦੋਂ ਮਰਜ਼ੀ ਕਿਸਾਨ ਆਉਣ ਅਸੀਂ ਹਾਜ਼ਰ ਹਾਂ।
ਨਹੀਂ, ਮਤਲਬ ਨਾ ਮੇਰਾ ਮਸਲਾ ਇਉਂ ਆ ਤੁਹਾਨੂੰ ਅਲਰਟ ਕਰਨ ਦਾ ਬਈ ਇਹ ਵੀਡੀਓ ਜਦੋਂ ਪੈ ਗਈ ਤਾਂ ਫਿਰ ਨੰਬਰ ਫੋਨ ਆਉਣਗੇ ਕਾਹਦੇ।
ਬਿਲਕੁਲ, ਹਾਂ ਬਿਲਕੁਲ ਜੀ, ਆਣਗੇ ਤਾਂ ਇਸੇ ਕਰਕੇ ਤਾਂ ਅਸੀਂ ਤਾਂ ਕਿਸਾਨਾਂ ਦੇ ਸੇਵਾਦਾਰ ਹੈ।
ਬਸ ਠੀਕ ਹੈ ਜੀ, ਬਸ ਠੀਕ ਹੈ ਜੀ,
ਸਾਨੂੰ ਤਨਖਾਹ ਮਿਲ ਰਹੀ ਆ, ਸੇਵਾ ਦੀ ਤਨਖਾਹ ਮਿਲ ਰਹੀ ਆ, ਅਸੀਂ ਬਿਲਕੁਲ ਪੂਰੀ ਡਿਊਟੀ ਕਰਾਂਗੇ।
ਸਹੀ ਗੱਲ ਹੈ।
ਬਸ ਠੀਕ ਹੈ ਜੀ, ਬੜੇ ਹਾਂਜੀ
ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕਿਸਾਨ ਯਾਦ ਤਾਂ ਕਰਨ ਇੱਕ ਵਾਰੀ। ਆ ਸਵੇਰੇ ਯਾਦ ਕੀਤਾ, ਦੇਖੋ ਮੈਂ ਹਾਜ਼ਰ ਹੋ ਗਿਆ ਡਿਊਟੀ ਤੋਂ ਬਾਅਦ।
ਹਾਂ
ਟਾਈਮ ਦੇਖੋ ਪੰਜ ਵਜੇ ਤੱਕ ਡਿਊਟੀ ਆ ਮੇਰੀ, ਮੈਂ ਫਿਰ ਵੀ ਅੱਜ ਉਹਨਾਂ ਦੇ ਕੋਲ ਖੜਾ।
ਹਾਂ, ਵਾਹ, ਵਾਕਈ।
ਸ਼ੌਕ ਹੈ ਔਰ ਕੋਸ਼ਿਸ਼ ਕਰਦੇ ਆ ਵੀ ਖਰੇ ਉਤਰੀਏ। ਜੇ ਅਸੀਂ ਤਨਖਾਹ ਲੈਂਦੇ ਆ ਉਹਨੂੰ ਜਸਟੀਫਾਈ ਕਰੀਏ ਤਾਂ ਕਿ ਸਾਡਾ ਜਿਹੜਾ ਭਵਿੱਖ ਵੀ ਸਾਡਾ ਵੀ ਬਣੇ, ਜ਼ਿਮੀਂਦਾਰ ਦਾ ਵੀ ਬਣੇ।
ਲੈ ਵੀ ਸੱਜਣਾ, ਤੇਰੇ ਮਹਿਕਮੇ ਦੀ ਤੇਰੇ ਮਿਲਣ ਨਾਲ ਮੇਰੀ ਨਿਗਾਹ ਦੇ ਵਿੱਚ ਐ ਰਿਸਪੈਕਟ ਚਲੀ ਗਈ ਪਹਾੜ ਜਿੰਨੀ ਉੱਚੀ, ਠੀਕ ਹੈ ਨਾ?
ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ। ਬਿਲਕੁਲ ਜੀ,
ਧੰਨਵਾਦ ਉਹ ਅਫਸਰ ਦਾ ਜਿਹਨੇ ਤੈਨੂੰ ਭਰਤੀ ਕੀਤਾ, ਧੰਨਵਾਦ ਉਹ ਮਾਂ ਪਿਓ ਦਾ ਜਿਹਨੇ ਤੈਨੂੰ ਪੜ੍ਹਾਇਆ, ਜਿਹਨੇ ਤੈਨੂੰ ਇਹੋ ਜਿਹੇ ਸੰਸਕਾਰ ਦਿੱਤੇ।
ਠੀਕ ਹੈ ਜੀ, ਠੀਕ ਹੈ ਜੀ,
ਸੱਜਣਾ, ਧੰਨਵਾਦ ਤੇਰੇ ਸਾਥੀਆਂ ਦਾ ਜਿਹੜੇ ਤੇਰੇ ਨਾਲ ਦਫ਼ਤਰ 'ਚ ਰਹਿੰਦੇ ਆ, ਜਿਹੜੇ ਵਾਕਈ ਚੰਗੀ ਗੱਲ ਸਿੱਖਦੇ ਵੀ ਹੋਣਗੇ, ਸਿਖਾਉਂਦੇ ਵੀ ਹੋਣਗੇ।
ਜੀ ਬਿਲਕੁਲ ਜੀ, ਬਿਲਕੁਲ।
ਮੈਂ ਮਤਲਬ ਸਾਰੇ ਪਾਸਿਓਂ ਬਸ ਤੈਨੂੰ ਨਮਸਕਾਰ ਹੀ ਹੈ, ਆਨੰਦ ਆ ਗਿਆ
thank you ਜੀ। ਹੁਣ ਦੇਖੋ ਜੀ, ਪੰਜ ਬਲੋਕ ਆ ਨਵਾਂ ਸ਼ਹਿਰ ਦੇ, ਇਕੱਲਾ ਬੰਦਾ ਮੈਂ, ਔਰ ਉਹ ਵੀ ਮੈਂ ਹੈਂਡੀਕੈਪਟ ਭਰਤੀ ਆ, ਮੇਰੀ ਸੱਜੀ ਲੱਤ ਹੈ ਨਹੀਂ, ਪਰ ਯਾਰ ਨੇ ਕਦੇ ਵੀ ਪੰਜ ਬਲੋਕਾਂ, ਜਿੱਥੇ ਬਲਾਚੌਰ, ਕਿੱਥੇ ਕਿੱਥੇ ਸੜੋਆ, ਕਿੱਥੇ ਔੜ, ਕਿੱਥੇ ਨਵਾਂ ਸ਼ਹਿਰ, ਕਿੱਥੇ ਬੰਗਾ, ਜਿੱਥੇ ਵੀ ਕੋਈ ਯਾਦ ਕਰਦਾ ਮੈਂ ਹਾਜ਼ਰ ਹੁੰਦਾ, ਔਰ ਮੈਂ ਇੱਦਾਂ ਹੀ ਹਾਜ਼ਰ ਹੁੰਦਾ ਰਵਾਂਗਾ।
ਜੀ। ਨਹੀਂ ਹਾਂਜੀ ਜੀ।
ਆਹ ਤੁਸੀਂ ਡਾਕਟਰ ਸਾਹਿਬ,
ਤੇ ਹਰ ਅਫੀਸਰ ਜਿਹੜਾ ਇਸ ਤਰ੍ਹਾਂ ਦੀ ਡਿਊਟੀ ਕਰਦਾ, ਹਰੇਕ ਨੂੰ ਸਲਾਮ ਆ, ਹਰੇਕ ਨੂੰ ਸਲਾਮ ਆ ਸੱਜਣੋ, ਤੁਸੀਂ ਵੀ ਸਲੂਟ ਕਰਿਓ।
ਹਾਂਜੀ, ਠੀਕ ਹੈ, ਧੰਨਵਾਦ।
ਇਹ ਆਹ ਤੁਸੀਂ ਜਿਹੜੀ ਮੀਟਿੰਗ ਕਹਿੰਦੇ ਨਾ ਇੱਥੇ ਕਿਸਾਨ ਨੂੰ ਸੱਦ ਕੇ ਸਾਰੇ ਕਰਨੀ ਆ, ਮੈਨੂੰ ਇੱਕ ਡੇਟ ਦੱਸ ਦਿਓ, ਇੱਥੇ ਸਾਰਾ ਆਪਾਂ ਬੈਠਾਂਗੇ।
ਬਿਲਕੁਲ ਜੀ, ਬਿਲਕੁਲ।
ਲਾਓ ਕਿਸੇ ਕੈਨੇਡਾ ਵਿੱਚ ਵੀ ਜੇ ਹੁਣ ਕਹੇ ਬਹੁਤ ਹੱਡ ਭੰਨਣੀ ਮਿਹਨਤ ਕਰਨੀ ਪੈਂਦੀ ਆ, ਇੱਥੇ ਉਹੀ ਕਰ ਲਓ। ਕਿਸੇ ਦੀ ਮੇਰੇ ਕੋਲੋਂ ਜੋ ਸਹਾਇਤਾ ਲੈਣੀ ਆ ਅਗਲੋਏ ਮੈਂ ਤਾਂ ਫ੍ਰੀ ਦੇਈ ਜਾਊਂਗਾ, ਪੰਜ ਪੰਜ ਚਾਰ ਚਾਰ ਕਿਲੋ, ਤੁਸੀਂ ਕੋਈ ਸ਼ੁਰੂ ਤਾਂ ਕਰੋ।
ਸਰਪੰਚ ਸਾਹਿਬ ਜੀ, ਕੈਨੇਡਾ ਤੇ ਪੰਜਾਬ ਦਾ ਇੱਕ ਫਰਕ ਆ। ਕੈਨੇਡਾ ਦੇ ਵਿੱਚ ਪੈਸੇ ਪੇ ਕਰਕੇ ਮਦਦ ਮਿਲਦੀ ਆ, ਇੱਥੇ ਫ੍ਰੀ ਮਰ ਮਰ ਅਸੀਂ ਘੁੰਮਣ ਲੱਗੇ ਹੋ, ਇੰਨਾ ਕੁ ਫਰਕ ਆ।
ਹਾਂਜੀ ਹਾਂਜੀ
ਹਾਂ
ਸੌ ਸਾਲ ਐਡਵਾਂਸ ਇਸੇ ਲਈ ਆ ਜੀ।
ਹਾਂਜੀ ਹਾਂਜੀ
ਹਾਂ
ਉੱਥੇ ਪਾਉਣਾ ਪੈਂਦਾ ਸਾਈਟ ਤੇ ਵੀ ਮੈਂ ਫਲਾਨਾ ਬਾਗ ਲਾਇਆ, ਉਹਨੂੰ ਪ੍ਰੋਬਲਮ ਆ ਗਈ, ਫਿਰ ਤੁਸੀਂ ਪੇ ਕਰਦੇ ਹੋ ਉਹਦੇ ਆਉਣੇ ਜਾਣੇ ਦਾ ਖਰਚਾ, ਫਿਰ ਉਹ ਆ ਕੇ ਤੁਹਾਡੇ ਦੇਖਦੇ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਮਰ ਮਰ ਘੁੰਮਣ ਲੱਗੇ ਹੋ ਵੀ ਦੱਸੋ ਤਾਂ ਸਹੀ ਕਿਸਾਨ ਵੀਰ ਤੇਰੀ ਪ੍ਰੋਬਲਮ ਕੀ ਆ, ਅਸੀਂ ਸੋਲਵ ਕਰਦੇ ਆ।
ਹਾਂ, ਮਗਰ ਫਿਰਦੇ ਆ।
ਸੋ ਇਸ ਕਰਕੇ ਫਰਕ ਆ।
ਐਸ ਬੰਦੇ ਨੇ ਇਕੱਲੇ ਨੇ ਮੇਰੀ ਨਿਗਾਹ 'ਚ ਦੁਨੀਆ ਦਾ ਸਭ ਤੋਂ ਘੈਂਟ ਮੁਲਕ ਆਪਣਾ ਬਣਾਤਾ ਕਿ ਦੁਨੀਆ ਦਾ ਪਹਿਲਾ ਇਹ ਪਹਿਲਾ ਮੁਲਕ ਹੋਊਗਾ ਜਿੱਥੋਂ ਦੇ ਸਰਵਿਸਮੈਨ ਡਿਊਟੀ ਤੋਂ ਬਾਅਦ ਵੀ ਸਰਵਿਸ ਦੇਣ ਆਏ ਹੋਏ ਆ, ਠੀਕ ਹੈ ਕਿ ਨਹੀਂ? ਤੇ ਹੈਗੇ ਆ ਯਾਰ ਘੈਂਟ ਬੰਦੇ, ਪਰ ਘੈਂਟ ਬੰਦੇ ਨੂੰ ਐਪਰੀਸ਼ੀਏਟ ਕਰਨ ਦੀ ਲੋੜ ਆ। ਹੋਰ ਅਫੀਸਰਾਂ ਨੂੰ ਚੰਗਿਆਂ ਨੂੰ ਹੌਸਲਾ ਮਿਲੂਗਾ। ਐਪਰੀਸ਼ੀਏਟ ਵੀ ਕਰਿਓ ਤੇ ਫਾਇਦਾ ਵੀ ਲਿਓ। ਜਿਉਂਦੇ ਰਹੋ।